ਸਤਿ ਸ਼੍ਰੀ ਅਕਾਲ ਵੀਰ ਜੀ, MSN ਵੱਲੋਂ ਇੱਕ ਹੋਰ ਨਵੀਂ ਵੀਡੀਓ 'ਚ ਤੇ ਬਾਈ ਅੱਜ ਸਵਾਗਤ ਆ ਸਾਡੀ ਸਟਾਲ ਤੇ ਆਏ ਨੇ ਭੁੱਲਰ ਸਾਹਿਬ। ਤੇ ਬਾਈ ਦਾ ਇੱਕ ਸਵਾਲ ਸੀ ਯਾਰ, ਕਹਿੰਦੇ ਬਾਈ ਯਾਰ ਇਹ ਇਹਦੇ ਤੇ ਇਹਦੇ 'ਚ ਕੀ ਅੰਤਰ ਹੈ? ਭੁੱਲਰ ਸਾਹਿਬ ਤੁਹਾਡਾ ਸਵਾਲ ਦੀ ਵੀ ਲੋਕਾਂ ਦੇ ਸਵਾਲ ਬਹੁਤ ਨੇ ਯਾਰ ਵੀ ਟਾਟਾ ਤੇ ਇਹਦੇ 'ਚ ਕੀ ਅੰਤਰ ਹੈ।
ਆਹ ਟਾਟਾ ਤੇ ਸਟਾਲਿਨ ਵਾਲੇ ਚ ਆਪਾਂ ਨੂੰ ਕੀ ਫਰਕ ਰਹਿੰਦਾ?
ਦੇਖੋ ਗੱਲ ਤਾਂ ਇਹ ਵੀ ਲੋਕਾਂ ਨੇ ਫੇਲ ਵੀ ਫਿਲਹਾਲ ਕਰ ਸੁੱਟ ਚੱਕਿਆ ਸੀ, ਤੁਹਾਨੂੰ ਵੀ ਪਤਾ ਹੀ ਆ।
ਹਾਂ
ਦੇਖੋ ਸਾਰਾ ਕੁਝ ਹੈ ਫੇਲ, ਉੱਥੇ ਕੁਝ ਨਹੀਂ, ਥੋੜਾ ਮੋਡੀਫਿਕੇਸ਼ਨ ਦੀ ਲੋੜ ਸੀ ਆਪਾਂ ਨੇ ਇਹਨੂੰ ਥੋੜਾ ਜਿਹਾ ਮੋਡੀਫਿਕੇਸ਼ਨ ਕਰਤਾ ਆਪਾਂ ਨੇ, ਇਹਦੇ ਵਿੱਚ ਥੋੜਾ ਜਿਹਾ ਕੁਝ ਅੰਤਰ ਕੱਢਤੇ, ਚੀਜ਼ਾਂ ਚੇਂਜ ਕਰਤੀਆਂ। ਤੇ ਬਾਕੀ ਜਿਹੜੇ ਮੇਰੇ ਵੀਰ ਦੇਖ ਰਹੇ ਨੇ, ਇੱਕ ਵਹਿਮ ਸੀ ਲੋਕਾਂ ਦਾ ਭੁੱਲਰ ਸਾਹਿਬ ਵੀ ਯਾਰ ਇਹਦਾ ਸੈਂਟਰ ਉੱਚਾ, ਇਹਦਾ ਸੈਂਟਰ ਨੀਵਾਂ ਹੈ।
ਹਾਂਜੀ।
ਇਹ ਗਲਤ ਫਹਿਮੀ ਹੈ, ਇਹ ਗਲਤ ਫਹਿਮੀ ਸੀ। ਜਿਹੜੀ ਚੀਜ਼ ਇਹਦੇ 'ਚ ਹਾਂ ਲੈਂਥ ਸਿਰਫ ਅੱਧਾ ਇੰਚ ਦਾ ਫਰਕ ਹੈ ਇਹਦਾ, ਬਾਕੀ ਸੇਮ।
ਹੁਣ ਤਾਂ ਦੋਨੋਂ ਹੀ ਸੇਮ ਹੀ ਲੱਗਦੇ ਇਹ ਸੈਂਟਰ ਦਾ ਕੋਈ ਨੀ ਉਹ।
ਤੇ ਬਾਕੀ ਰਹੀ ਗੱਲ ਇਹਦੀ ਜਿਹੜੀ ਬਿਮਾਰੀ ਤੋਂ ਆਪਾਂ ਕੱਢ ਚੁੱਕੇ ਆ, ਇਹਦਾ ਥੱਲੜੇ ਪਾਸੇ ਜਿਹੜਾ ਇਹਦਾ ਟਾਈ ਰੋਡ ਸੀਗਾ ਜੀ ਉਹ ਡਾਊਨ ਚ ਸੀਗਾ, ਉਹ ਆਪਾਂ ਤਾਂ ਚੱਕਦਾ। ਤੇ ਜਿਹੜੀ ਇਹਦੀ ਨੱਟ ਤੋੜਨ ਦੀ ਪਰੇਸ਼ਾਨੀ ਸੀ ਆਪਾਂ ਉਹ ਵੀ ਉਹ ਚੋਂ ਕੱਢ ਚੁੱਕੇ ਆ। ਤੇ ਬਾਕੀ ਵੀਰ ਮੇਰੇ ਉਹ ਤਕਰੀਬਨ ਹੁਣ ਇਹ ਫੁੱਲ ਕਾਮਯਾਬ ਸੌਦਾ ਬਣ ਗਿਆ ਤੇ ਫਿਲਹਾਲ ਕਾਮਯਾਬ ਇਹ ਵੀ ਹੈ, ਇਹ ਨਹੀਂ ਆਪਾਂ ਕਹਿ ਸਕਦੇ।
ਹਾਂ,
ਤੇ ਭੁੱਲਰ ਸਾਹਿਬ ਬਾਕੀ ਤੁਹਾਡੇ ਕਨੀ ਜਿਹੜਾ ਰਾਜਸਥਾਨ ਦਾ ਇਲਾਕਾ ਹੈ
ਸਾਡੇ ਤਾਂ ਮੈਨੂੰ ਲੱਗਦਾ ਸਟਾਲਿਨ ਜ਼ਿਆਦਾ ਚੱਲੂਗਾ ਟਿੱਬਿਆਂ ਟੁੱਬਿਆਂ ਕਰਕੇ, ਜਿਵੇਂ ਜੋਆਂ ਤੇ ਚੱਲਦੀ ਹੈ।
ਜਾਇਜ਼, ਕਿਉਂਕਿ ਤੁਹਾਡੇ ਨਾ ਉਧਰ weight ਦੀ ਬੜੀ ਲੋੜ ਪੈਂਦੀ ਹੈ, ਇਹ weight ਤੋਂ ਲੈਸ ਸੀ ਥੋੜਾ ਜਿਹਾ।
ਹਾਂ,
ਪਿਛਲੀ ਵਾਰ ਆਪਾਂ ਨੇ ਸਟੱਡੀ ਜ਼ਰੂਰ ਕਰੀ ਸੀ, ਆਪਾਂ ਦੇਖਿਆ ਸੀਗਾ, ਆਪਾਂ ਰਿਜ਼ਲਟ ਕੱਢੇ, ਪਾਣੀ ਪਵਾ ਚਲਾਉਂਦੇ ਸੀ ਯਾਰ ਇਹਨਾਂ ਚੀਜ਼ਾਂ 'ਤੇ, ਮਤਲਬ weight ਇਹਦਾ 8 ਕੁਆਂਟਲ weight ਹੈ, ਮਤਲਬ weight ਦੇ ਰਿਕਾਰਡਿੰਗ ਫਿਰ ਆਪਾਂ ਇਹਨੂੰ ਇਹ ਰੈਕਮੈਂਡ ਕਰਿਆ ਵੀ ਆਪਾਂ ਇਹ ਲਾਵਾਂਗੇ ਅਗਲੀ ਵਾਰ।
ਦੇਖਿਆ ਸੀ ਆਪਾਂ, ਰਿਜ਼ਲਟ ਆਇਆ ਸੀ ਆਪਾਂ ਨੂੰ। ਹਾਂ ਹਾਂ।
ਤੇ ਜਿਹੜੇ ਮੇਰੇ ਵੀਰ ਆਪਾਂ ਨੂੰ ਦੇਖ ਰਹੇ ਨੇ, ਆਪਾਂ ਰਾਜਸਥਾਨ ਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਸਪੈਸ਼ਲੀ ਇਹ ਗੱਲ ਕਹਿ ਰਹੇ ਆ ਵੀ ਯਾਰ ਤੁਸੀਂ ਬੁੱਕ ਜਦੋਂ ਕਰਾਓਗੇ ਤਾਂ ਆਪਾਂ ਸਟਾਲ ਹੀ ਲਾਵਾਂਗੇ ਤੇ ਬੈਸਟ ਹੈ, ਗਰੰਟੀ ਸ਼ੁਦਾ ਸੌਦਾ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਇੱਕ ਸੀਨ ਦੀ ਗਰੰਟੀ ਮਿਲੂ।
ਹੂੰ। ਤੋ ਸਟਾਲਿਨ ਵਾਲਾ। ਹਾਂ, ਇੱਕ ਸੀਜ਼ਨ ਦੀ ਗਾਰੰਟੀ ਮਿਲੂਗੀ ਉਹਦੇ 'ਚ ਆਪਾਂ ਨੂੰ, ਕੋਈ ਦਿੱਕਤ ਨਹੀਂ।
ਬਾਕੀ ਆ ਬਾਈ ਸਾਰੇ ਆਪਾਂ ਨੂੰ ਜਾਣਦੇ ਹੀ ਨੇ ਆਪਣੇ।